ਹਾਂ ਓਏ, ਤੂੰ ਕੱਲ ਠੇਕੇ ਵਾਲੇ ਬੰਦਿਆਂ ਨੂੰ ਗਲਤ ਬੋਲਦਾ ਸੀ।
ਉਹ ਬੰਦੇ ਬਾਈ ਬੜੇ ਵਧੀਆ ਨੇਗੇ ਜਿੱਦਾਂ ਬਾਣ ਦਿੱਤਾ, ਪਹਿਲਾਂ ਵਾਲੇ ਬੰਦੇ ਬਹੁਤ ਵਧੀਆ ਸੀਗੇ ਤੇ ਚਾਰ ਰੁਪਏ ਲਾਲਚ ਵਿੱਚ ਨਾ ਗਲਤ ਬੰਦੇ ਨੂੰ ਬਾਣ ਦਿੱਤਾ ਐਤਕੀ।
ਅੱਛਾ, ਹੁਣ ਤੂੰ ਸਮਝਾਏਗਾ ਮੈਨੂੰ ਕਿਹੜਾ ਬੰਦਾ ਗਲਤ ਹੈ, ਕਿਹੜਾ ਸਹੀ ਹੈ, ਕਿਹਨੂੰ ਵਾਹਣ ਦੇਣਾ, ਕਿਹਨੂੰ ਨਹੀਂ ਦੇਣਾ ਹੈਗਾ।
ਉਹ ਬਾਈ ਸਹੀ ਗੱਲ ਤਾਂ ਸਹੀ ਗੱਲ ਕਹਿਣੀ ਪਊਗੀ।
ਬਾਈ ਗੱਲ ਤੇਰੀ ਸਹੀ ਹੋਵੇ ਚਾਹੇ ਗਲਤ ਹੋਵੇ, ਮੇਰੀ ਮਰਜ਼ੀ ਹੈ, ਮੇਰਾ ਵਾਹਣਾ ਮੈਂ ਠੇਕੇ ਤੇ ਦੇਵਾਂ, ਆਪ ਕਰਾਂ ਚਾਹੇ ਵੇਚਾਂ, ਤੇਰੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਅੱਜ ਤੋਂ ਆਪਣਾ ਰਿਸ਼ਤਾ ਵੀ ਖਤਮ ਹੈ ਸਾਰਾ। ਤੂੰ ਆਪਦਾ ਵਾਹਣ ਸਾਂਭ, ਮੈਂ ਆਪਦਾ ਸਾਂਭਾਂ, ਆਪਣਾ ਮਿਲ ਵਰਤਣ ਹੀ ਵਰਤਣਾ, ਨਾ ਤੂੰ ਮੇਰੇ ਆਈ ਨਾ ਮੈਂ ਤੇਰੇ ਆਵਾਂ। ਅੱਜ ਤੋਂ ਆਪਣਾ ਰਿਸ਼ਤਾ ਖਤਮ ਆ।
ਨਹੀਂ ਆਉਂਦਾ ਬਾਈ, ਨਹੀਂ ਆਵਾਂਗੇ ਯਾਰ, ਐਡੀ ਕਿੱਡੀ ਗੱਲ ਹੈ।
ਉਹ ਕਾਲੇ, ਪਾਣੀ ਦਾ ਗਲਾਸ ਲਿਆਈ ਯਾਰ ਇੱਕ।
ਹਾਂ ਬਾਈ, ਆ ਲੈ ਬਾਈ।
ਉਹ ਕਾਲੇ, ਵਿਆਹ ਦਾ ਕੰਮ ਉੱਤੋਂ ਦੀ ਹੈ, ਮਾੜਾ ਕੰਮ ਖਿੱਚ ਕੇ ਰੱਖ ਤੂੰ।
ਹਾਂ ਬਾਈ। ਨਾ ਬਾਈ, ਖਿੱਚ ਕੇ ਤਾਂ ਰੱਖਾਂਗੇ ਆਪਾਂ, ਛੋਟੇ ਭਾਈ ਨੂੰ ਨਾ ਬੁਲਾ ਲਈਏ।
ਉਹਦਾ ਨਾਂ ਨਾ ਕਾਲੇ ਮੇਰੇ ਕੋਲੇ ਲਿਆ ਕਰ ਯਾਰ।
ਨਾ ਬਾਈ, ਭਾਈ ਤਾਂ ਭਾਈ ਉਹ ਹੁੰਦਾ ਹੈ।
ਓਏ ਭਾਈ ਤਾਂ ਹੁੰਦਾ ਯਾਰ, ਉਹਦੇ ਨਾਲ ਆਪਣੇ ਨਾਲ ਚੰਗੀ ਨਹੀਂ ਕਰੀ ਉਹਨੇ।
ਉਹ ਨਾ ਬਾਈ, ਐ ਤਾਂ ਕੁਛ ਨਹੀਂ ਹੁੰਦਾ, ਇਹਦਾ ਸੱਦਣਾ ਪਊਗਾ ਹੁਣ ਵਿਆਹ ਤੇ, ਫਿਰ ਆਪਾਂ ਦੋਏ ਕੀ ਕਰਾਂਗੇ? ਫਿਰ ਆਪਣੇ ਰਿਸ਼ਤੇਦਾਰ ਵੀ ਆਖਣਗੇ ਵੀ ਦੂਆ ਭਾਈ ਦੀਂਦੇ ਹੀ ਨਹੀਂ।
ਉਹ ਕਰ ਲਾਂਗੇ ਬਥੇਰਾ ਯਾਰ।
ਹੂੰ।
ਉਹ ਕੁਛ ਨਹੀਂ ਹੁੰਦਾ ਕਾਲੇ, ਉਹਦਾ ਨਾਂ ਨਾ ਲੈ ਬਸ ਤੂੰ, ਉਹਦੇ ਨਾਲ ਤਾਂ ਆਪਣੀ ਨਿਬੜੀ ਹੋਈ ਹੈ।
ਉਹ ਨਾ ਕੁਛ ਨਹੀਂ ਹੁੰਦਾ, ਨਾ ਬਾਈ ਸੱਦਾਂਗੇ ਉਹਦਾ ਲਾਜ਼ਮੀ। ਨਾ ਨਾ, ਭਾਈ ਤਾਂ ਭਾਈ ਹੁੰਦਾ ਬਾਈ, ਉਹਨੂੰ ਸੱਦਣਾ ਪਊਗਾ। ਹੁਣ ਤੇਰੀ ਮਰਜ਼ੀ ਹੈ।
ਨਾ ਮੈਂ ਨਹੀਂ ਸਕਦਾ ਕਾਲੇ,
ਚੰਗਾ ਬਾਈ, ਤੇਰੀ ਮਰਜ਼ੀ ਹੈ।
ਮੈਂ ਮਰਜ਼ੀ ਹੋ ਯਾਰ। ਹੋਰ ਲਾਣੇਦਾਰਾ ਠੀਕ ਹੈ?
ਹਾਂ ਠੀਕ ਹੈ। ਵਿਆਹ ਦਾ ਕਿਵੇਂ ਚੱਲਦਾ ਕੰਮ?
ਵਿਆਹ ਦਾ ਠੀਕ ਆ, ਮੈਂ ਤੈਨੂੰ ਤਾਂ ਹੀ ਕਹਿਣ ਆਇਆ ਸੀ, ਮੈਂ ਦੋ ਦਿਨ ਪਹਿਲਾਂ ਆ ਜੀ, ਮਾੜਾ ਕੰਮ ਧੰਦਾ ਸਾਂਭ ਲਈ ਤੂੰ।
ਮੈਂ ਕੋਈ ਨਹੀਂ, ਮੈਂ ਆ ਜਾਊਂਗਾ ਫਿਰ। ਉਹ ਆਪਣਾ ਛੋਟਾ ਭਾਈ ਆਊਗਾ।
ਹਾਂ ਨਾ ਉਹਦੇ ਨਾਲ ਨਹੀਂ ਮੈਂ ਵਰਤਦਾ ਹੈਗਾ, ਉਹਨੂੰ ਨਹੀਂ ਬੁਲਾਉਂਦਾ ਮੈਂ।
ਉਹ ਨਹੀਂ, ਉਹਦਾ ਖੂਨ ਤਾਂ ਇੱਕੋ ਹੀ ਹੁੰਦਾ ਭਾਈਆਂ ਦਾ, ਐਡੀ ਗੱਲ ਨਹੀਂ ਹੁੰਦੀ ਜਿੱਡੀ ਤੁਸੀਂ ਬਣਾਉਂਦੇ ਹੋ। ਤੁਸੀਂ ਚੰਗੀ ਤਰ੍ਹਾਂ ਆਪਦਾ ਵਰਤਵਾਰਾ ਵਧੀਆ ਰੱਖੋ। ਭੈਣ ਭਾਈ ਆ, ਉਹ ਵੀ ਤੇਰਾ ਭਾਈ ਆ, ਇੱਕ ਮਾਂ ਦੇ ਪੇਟੋਂ ਜਨਮ ਲਿਆ। ਤੁਸੀਂ ਇੰਨਾ ਨਾ ਫਰਕ ਪਾਓ।
ਉਹ ਬਰਾੜ ਉਹਨੇ ਆਪਣੇ ਨਾਲ ਚੰਗੀ ਨਹੀਂ ਕਰੀ ਹੈਗੀ,
ਉਹ ਕੋਈ ਨਹੀਂ, ਚਾਹੇ ਚੰਗੀ ਕਰੀ ਚਾਹੇ ਮਾੜੀ ਕਰੀ, ਭਾਈ ਤਾਂ ਭਾਈ ਇਹ ਵੱਜੂਗਾ।
ਉਹਦਾ ਨਿਬੜੀ ਹੋਈ ਆ ਆਪਣੇ ਨਾਲ ਉਹਦੇ ਨਾਲ ਤਾਂ।
ਨਹੀਂ ਨਹੀਂ, ਭਾਈ ਤਾਂ ਭਾਈ ਇਹ ਵੱਜੂਗਾ। ਸ਼ਰੀਕਾ ਕੀ ਕਹੂਗਾ ਆਪਾਂ ਨੂੰ? ਕਹਿਣਗੇ ਵੀ ਯਾਰ ਭਾਈ ਤਾਂ ਸੱਦਿਆ ਨਹੀਂ ਨੇ। ਸ਼ਰੀਕੇ ਤਾਂ ਆਪਣੀ ਹੇਠੀ ਹੋ ਜੂਗੀ। ਇਹ ਗੱਲ ਸੋਚਣ ਵਾਲੀ ਆ। ਭਾਈ ਦਾ ਰਿਸ਼ਤਾ ਕਿਤੇ ਮਿਲਦਾ ਨਹੀਂ ਹੈਗਾ।
ਚੱਲ ਮੈਂ ਘਰੇ ਰਾਏ ਕਰ ਲੂੰਗਾ ਫਿਰ, ਲਾਣੇਦਾਰਨੀ ਨਾਲ ਰਾਏ ਕਰ ਲੂੰਗਾ, ਜੇ ਹੋਇਆ ਰਾਏ ਬਣੀ ਤਾਂ ਦੇਖ ਲਾਂਗੇ ਫਿਰ।
ਚੰਗਾ ਫਿਰ ਤੁਸੀਂ ਮੈਨੂੰ ਕੋਈ ਨਹੀਂ, ਮੈਨੂੰ ਦੱਸ ਦਿਓ ਫਿਰ ਸਾਰੀ ਗੱਲ।
ਹਾਂ ਚੱਲ ਕੋਈ ਨਹੀਂ, ਦੇਖਦੇ ਆ ਬਰਾੜ।
ਕੋਈ ਨਹੀਂ, ਆਪਾਂ ਸਮਝਾ ਦਾਂਗੇ, ਕੋਈ ਗੱਲ ਨਹੀਂ।
ਹਾਂ ਲਾਣੇਦਾਰਾ, ਉਹ ਮੈਂ ਘਰੇ ਗੱਲ ਕਰੀ ਸੀਗੀ, ਤੇਰੀ ਨੂੰਹ ਵੀ ਕਹਿੰਦੀ ਗੱਲ ਤਾਂ ਠੀਕ ਹੈ ਬਾਪੂ ਦੀ, ਕਹਿੰਦੀ ਚੱਲ ਉਹਨੂੰ ਨਾਲ ਲੈ ਕੇ ਜਾ ਆਇਓ, ਕੋਈ ਗੱਲ ਨਹੀਂ, ਭਾਈ ਤਾਂ ਭਾਈ ਇਹ ਹੁੰਦਾ।
ਅੱਛਾ, ਠੀਕ ਹੈ ਗੱਲ। ਕੋਈ ਨਹੀਂ, ਆਪਾਂ ਚੱਲ ਕੇ ਆਵਾਂਗੇ ਭਾਈ ਕੋਲੇ।
ਬਾਗ ਚੱਲਦੇ ਆ, ਨਾਲੇ ਨਾਲ ਕਾਲੇ ਨੂੰ ਲੈ ਚੱਲਾਂਗੇ।
ਕਾਲੇ ਨੂੰ ਬੋਲ ਮਾਰ ਲਾ ਫਿਰ।
ਹਾਂ ਕਾਲੇ ਆ ਜਾ ਬਾਈ, ਆ ਚੱਲੀਏ।
ਚਲੋ ਬਾਈ, ਚਲੋ ਬਾਈ।
ਓ ਰਵੀ,
ਹਾਂਜੀ।
ਬਾਹਰੇ ਆ।
ਉਹ ਕਿਵੇਂ ਵੱਡੇ ਭਾਈ ਪੰਚਾਇਤ ਲੈ ਕੇ ਆਇਆ, ਕੋਠਾ ਬਣਾਉਣ ਦੀ ਸਲਾਹ ਜੀ ਲੱਗਦੀ ਆ ਹੁਣ ਹੈ।
ਉਹ ਪੰਚਾਇਤ ਤਾਂ ਕਾਹਨੂੰ, ਉਹ ਤੇਰੇ ਭਤੀਜ ਦਾ ਵਿਆਹ ਤੀ ਗੱਲ, ਬਰਾੜ ਕਹਿੰਦਾ ਵੀ ਆਪਾਂ ਉਹਨੂੰ ਵੀ ਕਹਿ ਕੇ ਆਉਣਾ, ਕਹਿੰਦਾ ਲਾਣੇ ਚ ਇਹ ਨਹੀਂ ਗਲਤ ਹੋ ਜੂ ਕੰਮ।
ਹਾਂ ਅੱਛਾ, ਲੈ ਬਰਾੜ ਕਹਿੰਦਾ, ਤੂੰ ਤਾਂ ਨਹੀਂ ਕਹਿੰਦਾ, ਬਰਾੜ ਹੀ ਕਹਿੰਦਾ ਹੈ।
ਉਹ ਕਹਿਣਾ ਤਾਂ ਮੈਂ ਵੀ ਐ, ਚੱਲ ਜਿਹੜੀ ਗਲਤੀ ਹੋ ਗਈ ਯਾਰ, ਭੁੱਲ ਚੁੱਕ ਹੋ ਜਾਂਦੀ ਹੈ।
ਉਹ ਮੈਨੂੰ ਹੁਣ ਰਵੀ ਇਹ ਨਾਲ ਲੈ ਕੇ ਆਇਆ, ਹੁਣ ਤੂੰ ਮੋੜੀ ਨਾ ਗੱਲ ਸਾਡੀ।
ਮੋੜ ਮੈਂ ਤਾਂ ਮੋੜਾਂ ਗੱਲ ਕਰੀ ਨਹੀਂ ਬਰਾੜ, ਉਹਦੇ ਨਹੀਂ ਰਿਸ਼ਤਾ ਤੋੜਿਆ, ਮੈਂ ਕੁਛ ਨਹੀਂ ਕਿਹਾ ਇਹਨੂੰ।
ਠੀਕ ਹੈ ਗੱਲ।
ਮੈਂ ਸਿਰਫ ਇਹਨੂੰ ਲਾਂਭਾ ਦਿੱਤਾ ਸੀਗਾ। ਇਹਦਾ ਕਹਿੰਦਾ ਵਰਤ ਵਰਤਾਵਾ ਤੂੰ ਕੁਛ ਕਰ, ਮੈਂ ਵੇਚਾਂ ਬੱਟਾਂ, ਇਹਨੇ ਇੰਨੇ ਗੱਲਾਂ ਸੁਣਾਈਆਂ ਮੈਨੂੰ।
ਹੂੰ ਨਾ ਨਾ ਨਾ, ਚੱਲ ਕੋਈ ਨਹੀਂ, ਮੈਂ ਇਹਨੂੰ ਕਹੂੰਗਾ, ਸਾਰੀ ਗੱਲ ਸਮਝਾ ਦੂੰ।
ਠੀਕ ਆ, ਮੈਨੂੰ ਪਤਾ ਮੇਰਾ ਵੱਡਾ ਭਾਈ ਸਰਦਾ ਮੈਨੂੰ ਵੀ ਨਹੀਂ, ਮੈਨੂੰ ਵੀ ਭਰਾ ਦੀ ਲੋੜ ਹੈ, ਭਾਈ ਦਾ ਭਾਈ ਹੁੰਦਾ ਹੈ।
ਸਰਦਾ ਸਰਦਾ ਕਿੱਥੇ ਆ? ਭਾਈ ਤਾਂ ਭਾਈ ਇਹ ਹੁੰਦਾ।
ਹਾਂ, ਪਰ ਇਹਨੇ ਤਲਾਕ ਤੋੜਤਾ ਉਹਦੇ ਰਿਸ਼ਤਾ ਨਾਲ।
ਹੋਰ ਮੈਂ ਤਾਂ ਹੀ ਕਾਲੇ ਨੂੰ ਨਾਲ ਲੈ ਕੇ ਆਇਆ।
ਹਾਂ
ਹੁਣ ਮੈਂ ਕਾਲੇ ਨੂੰ ਵੀ ਸਾਰੀ ਗੱਲ ਦੱਸੀ ਤੀ ਵੀ ਭਾਈਆਂ ਭਾਈਆਂ ਨੂੰ ਆਪਾਂ ਮੇਲ ਕਰਾਵਾਂਗੇ। ਹੁਣ ਤੁਸੀਂ ਭਾਈ ਜੱਫੀ ਪਾ ਕੇ ਮਿਲੋ, ਭਾਈ ਹੋ ਤੁਸੀਂ, ਭਾਈ ਨੂੰ ਭਾਈ ਨਹੀਂ ਮਿਲਦਾ ਹੁੰਦਾ।
ਠੀਕ ਹੈ, ਲੈ ਬਈ ਗਲਤੀ ਹੋ ਗਈ ਮੇਥੋਂ ਵੀ। ਚੰਗਾ ਵੱਡੇ,
ਲੈ ਵੀ ਹੁਣ ਤੁਹਾਡਾ ਆਪ ਤੇ ਨਿਬੜ ਗਿਆ, ਚਲੋ ਹੁਣ ਘਰੇ ਚੱਲੀਏ, ਵਿਆਹ ਦੀ ਤਿਆਰੀ ਕਰੀਏ।
ਚਲੋ ਚਲੋ ਕਾਲੇ ਬਈ।
ਚਲੋ।
ਚਲੋ ਭਾਈ।